ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਰੇਲਵੇ ਸਟੇਸ਼ਨ ਦਾ ਦ੍ਰਿਸ਼ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਰੇਲਵੇ ਸਟੇਸ਼ਨ ਦੀ ਵੀ ਆਪਣੀ ਇੱਕ ਅਲੱਗ ਦੁਨੀਆ ਹੈ। ਛੋਟੇ ਸਟੇਸ਼ਨਾਂ 'ਤੇ ਤਾਂ ਹਰ ਰੋਜ਼ ਥੋੜ੍ਹੀਆਂ ਥੋੜ੍ਹੀਆਂ ਹੀ ਗੱਡੀਆਂ ਠਹਿਰਦੀਆਂ ਹਨ, ਪਰ ਵੱਡੇ ਸਟੇਸ਼ਨਾਂ 'ਤੇ ਗੱਡੀਆਂ ਦੀ ਆਵਾਜਾਈ ਜਾਰੀ ਰਹਿੰਦੀ ਹੈ। ਛੋਟੇ ਸਟੇਸ਼ਨਾਂ 'ਤੇ ਵੀ ਮੁਸਾਫਰਾਂ ਦੇ ਬੈਠਣ ਦੇ ਲਈ ਥਾਂ ਹੁੰਦੀ ਹੈ, ਪਰ ਵੱਡੇ ਸਟੇਸ਼ਨਾਂ 'ਤੇ ਤਾਂ ਉਡੀਕ ਘਰਾਂ ਤੋਂ ਬਿਨਾਂ ਮੁਸਾਫਰਾਂ ਦੇ ਖਾਣੇ ਅਤੇ ਉਹਨਾਂ ਦੇ ਆਰਾਮ ਦਾ ਵੀ ਪ੍ਰਬੰਧ ਹੁੰਦਾ ਹੈ। ਪੁੱਛ ਗਿੱਛ ਲਈ ਇੱਕ ਵੱਖਰਾ ਕਾਊਂਟਰ ਵੀ ਹੁੰਦਾ ਹੈ। ਛੋਟੇ ਸਟੇਸ਼ਨਾਂ 'ਤੇ ਤਾਂ ਗੱਡੀ ਆਉਣ ਤੋਂ ਕੁਝ ਸਮਾਂ ਪਹਿਲਾਂ ਹੀ ਟਿਕਟ ਖਿੜਕੀ 'ਤੇ ਹੀ ਮੁਸਾਫਰਾਂ ਦੀ ਲਾਈਨ ਲੱਗਦੀ ਹੈ, ਪਰ ਵੱਡੇ ਸਟੇਸ਼ਨਾਂ 'ਤੇ ਟਿਕਟ ਖਿੜਕੀਆਂ 'ਤੇ ਮੁਸਾਫਰਾਂ ਦੀ ਭੀੜ ਲੱਗੀ ਹੀ ਰਹਿੰਦੀ ਹੈ। ਮੁਸਾਫਿਰ ਟਿਕਟ ਖਰੀਦ ਕੇ ਉਸ ਪਲੇਟਫਾਰਮ 'ਤੇ ਪੁੱਜ ਜਾਂਦੇ ਹਨ ਜਿੱਥੋਂ ਉਹਨਾਂ ਨੇ ਗੱਡੀ ਚੜ੍ਹਨਾ ਹੁੰਦਾ ਹੈ। ਵੱਡੇ ਸਟੇਸ਼ਨ 'ਤੇ ਤਾਂ ਗੱਡੀ ਦੇ ਆਉਣ ਸਮੇਂ ਇੱਕ ਮੇਲਾ ਜਿਹਾ ਲੱਗ ਜਾਂਦਾ ਹੈ। ਚਾਏ, ਗਰਮ ਅਖਬਾਰ ਅਤੇ ਬੂਟ ਪਾਲਿਸ਼ ਆਦਿ ਦੀਆਂ ਆਵਾਜ਼ਾਂ ਕੰਨੀਂ ਪੈਂਦੀਆਂ ਹਨ। ਕੁਲੀ ਮੁਸਾਫਰਾਂ ਦਾ ਸਮਾਨ ਚੁੱਕੀ ਨਜ਼ਰ ਆਉਂਦੇ ਹਨ ਅਤੇ ਮੁਸਾਫਿਰ ਦੂਰੋਂ ਹੀ ਗੱਡੀ ਆਉਂਦੀ ਵੇਖ ਕੇ ਇਸ ਤਰ੍ਹਾਂ ਸਵਾਰ ਹੋਣ ਲਈ ਤਿਆਰ ਹੋ ਜਾਂਦੇ ਹਨ। ਕੁਝ ਮੁਸਾਫਿਰ ਗੱਡੀ ਦੇ ਆਉਣ ਅਤੇ ਰੁਕਣ ਤੋਂ ਪਹਿਲਾਂ ਹੀ ਇਸ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੇ ਹਨ। ਗੱਡੀ ਦੇ ਖੜ੍ਹੀ ਹੋਣ 'ਤੇ ਹਰ ਇੱਕ ਦੂਜੇ ਤੋਂ ਪਹਿਲਾਂ ਉਤਰਨਾ ਅਤੇ ਚੜ੍ਹਨਾ ਚਾਹੁੰਦਾ ਹੈ ਅਤੇ ਗੱਡੀ ਦੇ ਚੱਲਣ 'ਤੇ ਲੋਕ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਵਿਦਾ ਕਰਦੇ ਹਨ ਅਤੇ ਹਰ ਰੋਜ਼ ਰੇਲਵੇ ਸਟੇਸ਼ਨ ਤੋਂ ਅਨੇਕਾਂ ਮੁਸਾਫਿਰ ਗੱਡੀਆਂ ਵਿੱਚ ਸਵਾਰ ਹੋ ਕੇ ਆਪਣੀ ਮੰਜ਼ਿਲ ਵੱਲ ਰਵਾਨਾ ਹੁੰਦੇ ਹਨ ਅਤੇ ਅਨੇਕਾਂ ਲੋਕ ਆਪਣੇ ਕੰਮਕਾਰ ਕਰਕੇ ਆਪਣੇ ਘਰਾਂ ਨੂੰ ਵਾਪਸ ਪਰਤ ਆਉਂਦੇ ਹਨ ਅਤੇ ਸੱਚਮੁੱਚ ਰੇਲਵੇ ਸਟੇਸ਼ਨ ਵੀ ਆਪਣੇ ਆਪ ਵਿੱਚ ਇੱਕ ਅਨੋਖੀ ਦੁਨੀਆ ਹੈ। ਤਾਂ ਬੱਚਿਓ, ਇਹ ਸੀ ਰੇਲਵੇ ਸਟੇਸ਼ਨ ਦਾ ਦ੍ਰਿਸ਼ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।